ਥੋੜਾ ਉਰੇ ਨੂੰ ਹੋ ਜਾਓ ਰਸਤਾ।
ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਤੁਸੀਂ ਸਾਥੀ ਸਾਰੇ ਜਾਣਦੇ ਹੋ, ਲਗਾਤਾਰ ਆਪਣਾ ਜਿਹੜਾ ਮੀਟਿੰਗਾਂ ਦਾ ਪੈਨਲ ਲਗਾਤਾਰ ਖੁੱਲਿਆ ਸੀ, ਤਾਂ ਉਸੇ ਤਰ੍ਹਾਂ ਸਿੱਖਿਆ ਮੰਤਰੀ ਅੱਜ ਫਿਰ ਕਿਤੇ ਨਾ ਕਿਤੇ ਮੀਟਿੰਗ ਤੋਂ ਭੱਜਦਾ ਨਜ਼ਰ ਆਇਆ। ਤਾਂ ਬਿਲਕੁਲ ਜਿਹੜੀ ਕੱਲ ਮੀਟਿੰਗ ਸੀ ਆਪਣੀ 5 ਤਰੀਕ ਨੂੰ ਮਿਲੀ ਸੀ 6 ਅਕਤੂਬਰ ਦੀ, ਤਾਂ ਬਿਲਕੁਲ ਅੱਜ ਅਸੀਂ ਉਸੇ ਸੈਕਟਰੀਏਟ ਬਿਲਕੁਲ ਖੜੇ ਹਾਂ। ਤਾਂ ਬਿਲਕੁਲ ਪ੍ਰਸ਼ਾਸਨ ਨੇ ਸਵੇਰ ਹੀ ਅੱਜ ਆ ਕੇ ਦੱਸਤਾ ਵੀ ਮੀਟਿੰਗ ਅੱਜ ਨਹੀਂ ਹੋਣ ਵਾਲੀ। ਤਾਂ ਬਿਲਕੁਲ ਸਾਥੀਓ, ਇਹ ਮੀਟਿੰਗ ਹੁਣ ਪ੍ਰਸ਼ਾਸਨ ਵੱਲੋਂ ਕੱਲ ਦੀ ਪਾਈ ਜਾ ਰਹੀ ਹੈ। ਤਾਂ ਬਿਲਕੁਲ ਅਸੀਂ ਇਹ ਸਰਕਾਰ ਨੂੰ ਤੇ ਇਸ ਜਿਹੜਾ ਪ੍ਰਸ਼ਾਸਨ ਹੈ, ਲਗਾਤਾਰ ਅਸੀਂ ਤੁਹਾਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਤੁਸੀਂ ਕੱਲ ਸਾਡੀ ਮੀਟਿੰਗ ਫਿਕਸ ਨਾ ਕਰਾਈ ਜਾਂ ਮੀਟਿੰਗ ਨਾ ਕਰਾਈ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੇ ਪੱਧਰ ਤੇ ਬਿਲਕੁਲ ਤੁਹਾਡਾ ਗਲੀ ਗਲੀ, ਘਰ ਘਰ ਜਲੂਸ ਕੱਢਾਂਗੇ। ਤਾਂ ਬਿਲਕੁਲ ਪਿਛਲੇ ਦਿਨੇ ਅਸੀਂ ਆ ਕੇ ਦੇਖਿਆ, 3 ਤਰੀਕ ਦੀ ਜਿਹੜੀ ਮੀਟਿੰਗ ਸੀ ਸਾਨੂੰ ਸੰਗਰੂਰ ਤੋਂ ਮਿਲੀ, ਉਹ ਵੀ ਬਿਲਕੁਲ ਮੁਲਤਵੀ ਕਰ ਦਿੱਤੀ ਗਈ ਹੈ। ਅੱਜ ਫਿਰ ਉਹ ਨਾ ਮੁਲਤਵੀ ਕੀਤੀ ਹੈ, ਨਾ ਰੱਦ ਕੀਤੀ ਹੈ। ਜਿਹੜੀ ਅੱਜ ਵਾਲੀ ਮੀਟਿੰਗ 6 ਤਰੀਕ ਦੀ, ਅੱਜ ਫਿਰ ਰੱਦ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਮੈਂ ਪੰਜਾਬ ਦੇ ਸਾਰੇ ਜਿੱਥੇ ਵੀ ਸਾਥੀ ਬੈਠੇ ਹੈ, ਬਿਲਕੁਲ ਤਕੜੇ ਹੋ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੱਡੇ ਪੱਧਰ ਤੇ ਐਕਸ਼ਨ ਲਿਖਣ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਅੱਗੇ ਤੁਹਾਨੂੰ ਨਛੱਤਰ ਸਰ, ਅਨਮੋਲ ਸਰ ਜਾਂ ਆਪਣੇ ਸੂਬਾ ਆਗੂ ਜਿੰਨੇ ਵੀ ਬੈਠੇ ਹੈ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ।
ਹਾਂਜੀ ਸਾਥੀਓ, ਤੁਹਾਡੇ ਸਾਹਮਣੇ Jaswant ਘੁਬਾਇਆ ਜੀ ਨੇ, ਪ੍ਰਧਾਨ ਸਾਹਿਬ ਨੇ ਗੱਲ ਕੀਤੀ ਆ। ਆਹ ਬਿਲਕੁਲ ਤੁਸੀਂ ਵੇਖ ਲਓ, ਅਸੀਂ ਸੈਕਟਰੀਏਟ ਦੇ ਬਾਹਰ ਖੜੇ ਆ ਔਰ ਇਹ ਸਰਕਾਰ ਐਡੀ ਕੋ ਬੇਸ਼ਰਮ ਸਰਕਾਰ ਆ ਕਿ ਜਦੋਂ ਸਾਡੀ ਮੀਟਿੰਗ ਕੈਂਸਲ ਕੀਤੀ, ਤੁਸੀਂ ਕੱਲ ਸਾਡੀ 6 ਤਰੀਕ ਦੀ ਮੀਟਿੰਗ ਰੱਖੀ ਸੀ, ਤੁਸੀਂ ਸਾਨੂੰ ਕੱਲ ਦੱਸ ਸਕਦੇ ਸੀ, ਸ਼ਾਮ ਨੂੰ ਦੱਸ ਸਕਦੇ ਸੀ। ਜਦੋਂ ਪੂਰੇ 11 ਵਜੇ ਅਸੀਂ ਸੈਕਟਰੀਏਟ ਦੇ ਥੱਲੇ ਪਾਸ ਬਣਾਉਣ ਗਏ, ਸਾਨੂੰ ਕਹਿ ਦਿੱਤਾ ਤੁਹਾਡੀ ਮੀਟਿੰਗ ਕੈਂਸਲ ਆ। ਜਦੋਂ ਇਹ ਕੈਂਸਲ ਦਾ ਗੱਲ ਕੀਤੀ ਤਾਂ ਅਸੀਂ ਜਿੰਨੇ ਵੀ ਸਾਥੀ ਇੱਥੇ 6-7 ਸਾਥੀ ਪਹੁੰਚੇ ਆ, ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਇੱਥੇ ਜਿਹੜਾ ਹੈ ਉਹ ਪ੍ਰਦਰਸ਼ਨ ਕਰਾਂਗੇ। ਪ੍ਰਦਰਸ਼ਨ ਤੋਂ ਬਾਅਦ ਸਾਡੀਆਂ ਅਰੈਸਟ ਜਾਂ ਗ੍ਰਿਫਤਾਰੀਆਂ ਪੈਂਦੀਆਂ, ਅਸੀਂ ਗ੍ਰਿਫਤਾਰੀਆਂ ਵਾਸਤੇ ਵੀ ਤਿਆਰ ਆ, ਕਿਉਂਕਿ 3, 3.5 ਸਾਲ ਤੋਂ ਹੀ ਘਰਾਂ 'ਚ ਬੈਠੇ ਆ, ਓਵਰ ਏਜ ਹੋ ਰਹੇ ਹਾਂ ਅਸੀਂ, ਤਾਂ ਇਸ ਕਰਕੇ ਅਸੀਂ ਸਰਕਾਰ ਨੂੰ ਸਾਰੇ ਪੱਖ ਤੋਂ ਘੇਰਾਂਗੇ। ਤਾਂ ਉਸ ਤੋਂ ਬਾਅਦ ਇਹ ਇਹਨਾਂ ਦਾ ਜਿਹੜਾ ਪ੍ਰਸ਼ਾਸਨ ਦਾ ਸਾਨੂੰ ਆਸ਼ਵਾਸਨ ਆਇਆ, ਵਿਸ਼ਵਾਸ ਆਇਆ ਕਿ ਕੱਲ ਨੂੰ, ਮਤਲਬ 7 ਤਰੀਕ ਨੂੰ ਤੁਹਾਡੀ ਮੀਟਿੰਗ ਕਰਾਈ ਜਾਊਗੀ। ਅਸੀਂ ਇੱਥੇ ਕੱਲ ਐਲਾਨ ਕਰਦੇ ਹਾਂ ਕਿ ਜੇ ਕੱਲ ਸਾਡੀ 7 ਤਰੀਕ ਨੂੰ ਮੀਟਿੰਗ ਨਾ ਕਰਾਈ ਗਈ ਤਾਂ ਅਸੀਂ ਜਿਹੜੇ ਸਾਥੀ ਇੱਥੇ ਪਹੁੰਚੇ ਹੋਏ ਆ, ਸਾਰੇ ਸਾਥੀ ਜਿੰਨੇ ਜੋਗੇ ਹੈਗੇ ਆ, ਅਸੀਂ ਪ੍ਰਦਰਸ਼ਨ ਕਰਾਂਗੇ। ਸਰਕਾਰ ਸਾਨੂੰ ਜੇ ਅਰੈਸਟ ਕਰਨਾ ਚਾਹੁੰਦੀ, ਜੋ ਕਰਨਾ ਚਾਹੁੰਦੀ ਕਰ ਲਵੇ। ਦੂਜੀ ਚੀਜ਼, ਜੇ ਕੱਲ ਮੀਟਿੰਗ ਤੋਂ ਬਾਅਦ ਸਿੱਖਿਆ ਮੰਤਰੀ ਨੇ ਸਾਨੂੰ ਵਿਸ਼ਵਾਸ ਨਾ ਦਿਵਾਇਆ ਪੋਸਟਾਂ ਦਾ, ਪੋਸਟਾਂ ਤੋਂ ਭੱਜਦਾ ਨਜ਼ਰ ਆਇਆ, ਤਾਂ ਅਸੀਂ 12 ਤਰੀਕ ਨੂੰ, ਠੀਕ ਹੈ, 12 ਤਰੀਕ ਨੂੰ ਅਸੀਂ ਕੀ ਕਰਾਂਗੇ, ਨੰਗਲ ਜਿਹੜੀ ਆ ਕੋਠੀ ਜਿੱਥੇ ਲੋਕ ਮਿਲਣੀ ਚ ਬੈਠਦਾ, ਉੱਥੇ ਜਾ ਕੇ ਅਸੀਂ ਸਿੱਖਿਆ ਮੰਤਰੀ ਦੀ ਕੋਠੀ ਘੇਰਾਂਗੇ। ਔਰ ਇਹਦੇ ਨਾਲ ਇੱਕ ਗੱਲ ਯਾਦ ਰੱਖਿਓ ਕਿ ਸਾਡੇ ਜਿਹੜੇ ਮਸਲੇ ਨੇ, ਨਵੀਆਂ ਭਰਤੀ ਸਾਡੀ ਮਾਸਟਰ ਕੈਡਰ ਦੀ, ਲੈਕਚਰ ਕੈਡਰ ਦੀ ਭਰਤੀ, ਉਸ ਤੋਂ ਬਾਅਦ 55% ਦਾ ਮਸਲਾ, ਉਸ ਤੋਂ ਬਾਅਦ ਲੈਕਚਰ ਕੈਡਰ ਦੀ ਭਰਤੀ ਦੇ ਵਿੱਚ ਐਸਐਸਟੀ ਦਾ ਮਸਲਾ ਜਾਂ ਪਿਛਲੇ 3-4 ਸਾਲਾਂ ਦੇ ਵਿੱਚੋਂ, ਕਿਉਂਕਿ 41 ਇਕਾਹਠ ਤੋਂ ਬਾਅਦ 3.5 ਸਾਲ ਤੋਂ ਪੋਸਟ ਨਹੀਂ ਆਈ, ਕਈ ਸਾਥੀ ਓਵਰ ਏਜ ਹੋ ਗਏ ਨੇ, ਉਹਨਾਂ ਦੀਆਂ ਮੰਗਾਂ ਦੇ ਉੱਤੇ ਸਾਡੀ ਅਸੀਂ ਹਿੱਕ ਠੋਕ ਕੇ ਲੜਾਂਗੇ। ਆ ਦੋ ਐਲਾਨ ਨੇ, ਦੋ ਚੈਲੰਜ ਨੇ। ਔਰ ਸਾਥੀਓ, ਅਸੀਂ ਵੇਖੋ ਅੱਜ ਸੱਤ ਜਣਿਆਂ ਫੈਸਲਾ ਕੀਤਾ ਹੈ, ਵਰ੍ਹਦੇ ਮੀਂਹ ਦੇ ਵਿੱਚ ਸੈਕਟਰੀਏਟ, ਜਿੱਥੇ ਸਭ ਤੋਂ ਤਗੜਾ ਪ੍ਰਸ਼ਾਸਨ ਆ, ਚੰਡੀਗੜ੍ਹ ਦਾ ਪ੍ਰਸ਼ਾਸਨ ਆ, ਅਸੀਂ ਤੁਹਾਡੇ ਪਿੱਛੇ ਇੱਥੇ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਬੈਠੇ ਆ, ਪਰ ਤੁਹਾਨੂੰ ਵੀ ਹੁਣ ਸ਼ਰਮ ਲਾਹ ਲੈਣੀ ਚਾਹੀਦੀ ਆ। ਹੁਣ ਤੁਹਾਨੂੰ ਬਾਹਰ ਨਿਕਲਣ ਦੀ ਲੋੜ ਆ, ਠੀਕ ਹੈ। ਇਹ ਪੋਸਟਾਂ ਸਾਡੇ ਸੱਤ ਆਗੂਆਂ ਦੀਆਂ ਪੋਸਟਾਂ ਨਹੀਂ ਗੀਆਂ, ਇਹ ਪੰਜਾਬ ਦੇ 60,000 ਕੇਡਰ ਦੀ ਪੋਸਟ ਆ ਔਰ 60,000 ਕੇਡਰ ਨਾਲ ਜੁੜੇ 2.5 ਲੱਖ ਪਰਿਵਾਰ ਦਾ ਮਸਲਾ ਹੈ। ਹੁਣ ਘਰਾਂ 'ਚ ਨਾ ਬੈਠੋ, ਪਰਿਵਾਰ ਸਮੇਤ ਜਿਹੜਾ ਸਾਡਾ ਸਾਥ ਦਿਓ, ਨਹੀਂ ਤਾਂ ਇਹ ਸਾਡੀਆਂ ਗ੍ਰਿਫਤਾਰੀਆਂ ਵੀ ਕਰਨਗੇ, ਸਾਡੇ ਤੇ ਪਰਚੇ ਵੀ ਪਾਉਣਗੇ। ਅਗਲੀ ਗੱਲ ਜਿਹੜੀ ਹੈ ਤੁਹਾਡੇ ਨਾਲ ਅਨਮੋਲ ਸਰ ਕਰਨਗੇ।
ਗੱਲ ਸ਼ੋਰਟ ਵਿੱਚ ਸਿੱਧੀ ਸਿੱਧੀ ਇੰਨੀ ਕੁ ਹੈ ਕਿ ਜੋ ਤੁਸੀਂ ਬਿਲਕੁਲ ਸਪਸ਼ਟ ਤੌਰ ਤੋਂ ਸਮਝ ਚੁੱਕੇ ਹੋ, ਉਹ ਗੱਲ ਸਿਰਫ ਆਹੀ ਹੈ ਕਿ ਮੀਟਿੰਗ ਤੋਂ ਮੀਟਿੰਗ ਐਂਡ ਸਿਰਫ ਉਹ ਵੀ ਮੀਟਿੰਗ ਦਾ ਨਾਮ ਦਿੱਤਾ ਜਾਣਾ, ਮੀਟਿੰਗ ਦਾ ਨਾ ਹੋਣਾ ਐਂਡ ਸਮਾਂ ਵੇਸਟ ਕੀਤਾ ਜਾਣਾ। ਕੈਂਡੀਡੇਟਸ 300-300, 400-400 ਕਿਲੋਮੀਟਰ ਤੋਂ ਆਉਂਦੇ ਹੈਗੇ ਆ। ਕੋਈ ਇੱਥੇ ਤੁਸੀਂ ਉੱਦਾਂ ਦੀ ਗੱਲ ਨਹੀਂ ਹੈ, ਕੋਈ ਪੁੱਛਗਿੱਛ ਨਹੀਂ ਹੈ, ਐਂਡ ਟਾਈਮ ਮੌਕੇ ਤੇ ਇਹ ਗੱਲ ਦੱਸੀ ਗਈ। ਸਪੈਸ਼ਲੀ ਪਹਿਲਾਂ ਤਾਂ ਲੈਟਰ ਭੇਜਿਆ ਗਿਆ, ਉਸ ਤੋਂ ਬਾਅਦ ਇਹ ਕਹਿ ਦਿੱਤਾ ਜਾਂਦਾ ਹੈ ਕਿ ਅਗਰ ਤੁਸੀਂ ਰੁਕਦੇ ਹੋ ਤਾਂ ਗੱਲ ਕਰਵਾ ਦਿੱਤੀ ਜਾਏਗੀ। ਤਾਂ ਉਸ ਤੋਂ ਬਾਅਦ ਸਿੱਧੇ ਤੌਰ ਤੋਂ ਗੱਲ ਜਿਹੜੀ ਹੈਗੀ ਹੈ, ਸਪਸ਼ਟ ਤੌਰ ਤੇ ਇਹੀ ਗੱਲ ਜਿਹੜੀ ਹੈਗੀ ਹੈ ਦੇਖਣ ਨੂੰ ਮਿਲ ਰਹੀ ਹੈ ਕਿ ਸਰਕਾਰ ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ। ਇਨ ਸ਼ੋਰਟ ਇਹੀ ਮੰਗ ਅਸੀਂ ਸਰਕਾਰ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਇਹੀ ਮੰਗ ਕਰਨਾ ਚਾਹਾਂਗੇ। ਪਹਿਲਾਂ ਕੈਡਰ ਤੋਂ ਇਹੀ ਮੰਗ ਹੈ ਕਿ ਦੇਖੋ, ਸ਼ੋਰਟ ਵਿੱਚ ਗੱਲ ਸਿਰਫ ਇੰਨੀ ਹੈ ਕਿ ਸਾਨੂੰ ਚਾਹੀਦੀਆਂ ਪੋਸਟਾਂ, ਉਹ ਪੋਸਟਾਂ ਅੱਜ ਦੇ ਦਿਓ। ਅਸੀਂ ਆਪਦੇ ਜਿਹੜੇ ਮੋਟੋ ਹੈਗੇ ਆ, ਜਿਹੜੇ ਤੁਹਾਨੂੰ ਮੰਗ ਪੱਤਰ ਸੌਂਪਿਆ ਹੋਇਆ, ਚਾਹੇ 55% ਵਾਲੀ ਸ਼ਰਤ ਹੈਗੀ ਹੈ, ਉਸ ਦਾ ਹੱਲ ਕੀਤਾ ਜਾਏ, ਪੋਸਟਾਂ ਲੈਕਚਰਰ ਦੀਆਂ, ਕਿਉਂਕਿ ਇੱਕ ਮਹੀਨੇ ਦੇ ਵਿੱਚ ਵਿੱਚ ਭਰਤੀ ਦਾ ਨਵਾਂ ਨੋਟੀਫਿਕੇਸ਼ਨ ਦੇਣ ਦੀ ਗੱਲ ਕਰ ਦਿੱਤੀ ਗਈ ਸੀਗੀ। ਪਿਛਲੀ ਵਾਰ ਬਹੁਤ ਛੋਟੀ ਪੋਸਟ ਸੀ 343, ਉਹ ਇੱਕ ਵੱਡੀ ਵੈਕੈਂਸੀ ਆਏ ਤੇ ਉਸ ਦੇ ਨਾਲ ਨਾਲ ਮਾਸਟਰ ਕੈਡਰ ਦੀ ਵੀ ਇੱਕ ਵੱਡੀ ਵੈਕੈਂਸੀ ਜਿਹੜੀ ਹੈਗੀ ਹੈ, ਜਲਦੀ ਤੋਂ ਜਲਦੀ ਜੋ ਮੰਗ ਪੱਤਰ ਦਿੱਤਾ ਗਿਆ ਹੈ ਉਸ ਅਨੁਸਾਰ ਜਲਦੀ ਤੋਂ ਜਲਦੀ ਚੀਜ਼ਾਂ ਮੰਨ ਲਈਆਂ ਜਾਣ। ਐਂਡ ਅਸੀਂ ਵੈਸੇ ਬੈਠਕ ਦੇ ਵਿੱਚ ਬੈਠਣ ਲਈ ਤਿਆਰ ਹਾਂ, ਬੈਂਚ ਤੇ ਬੈਠਣ ਲਈ ਤਿਆਰ ਹਾਂ।
ਹਾਂਜੀ, ਤਾਂ ਬਿਲਕੁਲ ਤੁਸੀਂ ਸੁਣਿਆ ਸਾਰੇ ਸਾਥੀਆਂ ਨੂੰ। ਤਾਂ ਕੱਲ੍ਹ ਦਾ ਆਪਾਂ ਨੂੰ ਟਾਈਮ ਮਿਲਿਆ। ਕੱਲ੍ਹ ਜੇ ਸਾਥੀਓ ਨਹੀਂ ਮਿਲਦਾ, ਸਿੱਖਿਆ ਮੰਤਰੀ ਫਿਰ ਭੱਜਦਾ ਮੀਟਿੰਗ ਤੋਂ, ਤਾਂ ਬਿਲਕੁਲ ਤਿਆਰ ਰਹੋ, ਤੁਹਾਨੂੰ ਜਗ੍ਹਾ ਲੋਕੇਸ਼ਨ ਸਭ ਦੱਸ ਦਿੱਤੀ ਜਾਊਗੀ ਆਪਾਂ ਕਿੱਥੇ ਘਿਰਾਓ ਕਰਨਾ ਹੈ। ਤਾਂ ਸਾਰੇ ਧੰਨਵਾਦ ਸਾਥੀਓ।